ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਦੇਖੋ ਬਾਈ, ਕਣਕ ਕਿੰਨੀ ਟੌਪ ਦੀ ਖੜੀ ਤੀ ਆਪਣੀ, ਪਰ ਸੁੰਡੀ ਨੇ ਹੀ ਤਈ ਫੇਰਤੀ ਬਾਈ ਸਾਰੀ। ਹੈਂ ਬਾਈ, ਦੇਖੋ, ਖਾ ਲਈ ਬਾਈ ਸਾਰੀ ਉਹ ਸੁੰਡੀ ਨੇ ਜੀ। ਅੱਜ ਲਾਇਆ ਵਾ ਬਾਈ ਆਲੂਆਂ ਨੂੰ ਪਾਣੀ, ਪਰ ਕੰਮ ਖਤਮ ਹੈ। ਖੇਤੀਬਾੜੀ ਬਾਈ ਫੇਲ ਹੋ ਗਈ। ਪਹਿਲਾਂ ਫੇਲ ਵੀ ਨਹੀਂ ਕਹਿ ਸਕਦੇ ਹਨੀ, ਕਿਸਮਤ ਹੈ ਚਲੋ, ਜੋ ਬਾਬੇ ਨਾਨਕ ਨੂੰ ਮਨਜ਼ੂਰ ਹੈ। ਰੱਬ ਆਸਰਾ ਛੱਡ ਦੇਣੀ। ਕੀ ਬਾਖਰ ਬਾਈ? ਰੱਬ ਆਸਰਾ ਛੱਡ ਦੇਣੀ ਬਾਖਰ ਬਾਈ ਨੇ ਚਾਹ। ਕੀ ਬਾਖਰ? ਰੱਬ ਆਸਰਾ ਛੱਡ ਦੇਣੀ, ਕੋਈ ਦਵਾਈ ਨਹੀਂ ਪਾਉਣੀ ਹੈ। ਠੀਕ ਨੀ? ਬਹੁਤ ਪਾ ਲੀਆਂ ਦਵਾਈਆਂ, ਪਰ ਕੋਈ ਫਾਇਦਾ ਨਹੀਂ ਹੈਗਾ। ਬਣੇ ਰਹੋ ਵੀਰ ਵੀਡੀਓ ਦੇ ਨਾਲ ਜੀ।